ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਹਾਣੀਆਂ ਤੁਹਾਨੂੰ ਪਸੰਦ ਆ ਰਹੀਆਂ ਹੋਣਗੀਆਂ। ਅੱਜ ਦੀ ਕਹਾਣੀ ਇੱਕ ਸਮਝਦਾਰ ਤੇ ਉੱਚੀ ਸੋਚ ਵਾਲੀ ਧੀ ਦੀ ਕਹਾਣੀ ਹੈ। ਸੁਖਵੀਰ ਕੌਰ ਦੇ ਪਤੀ ਮੇਜਰ ਸਿੰਘ ਦੀ ਮੌਤ ਤੋਂ ਬਾਅਦ ਦੋਵੇਂ ਭਰਾ ਬਹੁਤ ਡੂੰਘੀ ਸੋਚ ਵਿੱਚ ਸਨ। ਮਾਂ ਦੇ ਕੱਬੇ ਤੇ ਅੜਬ ਸੁਭਾਅ ਕਾਰਨ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਮਾਂ ਨੂੰ ਹੁਣ ਕੋਲ ਕੌਣ ਰੱਖੇਗਾ। ਛੋਟਾ ਨੂੰਹ ਤੇ ਪੁੱਤ ਨੇ ਮਾਂ ਨੂੰ ਕੋਲ ਰੱਖਣ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਉਸ ਦੇ ਸੁਭਾਅ ਵਿੱਚ ਸਭ ਤੋਂ ਵੱਡਾ ਔਗੁਣ ਇਹ ਸੀ ਕਿ ਉਸਨੇ ਘਰ ਵਿੱਚ ਬਣੀ ਹੋਈ ਚੀਜ਼ ਵਿੱਚ ਕੋਈ ਨਾ ਕੋਈ ਨੁਕਸ ਜ਼ਰੂਰ ਕੱਢਣਾ ਹੁੰਦਾ ਸੀ। ਨੂੰਹ ਪੁੱਤ ਨੇ ਛੇ ਕੁ ਮਹੀਨੇ ਕਿਸੇ ਤਰ੍ਹਾਂ ਦੱਬ ਘੁੱਟ ਕੇ ਲੰਘਾ ਲਏ, ਪਰੰਤੂ ਸੱਸ ਦੀਆਂ ਆਦਤਾਂ ਤੋਂ ਸਤੀ ਹੋਈ ਸਰਬਜੀਤ ਨੇ ਘਰ ਵਿੱਚ ਕਲੇਸ਼ ਖੜ੍ਹਾ ਕਰ ਦਿੱਤਾ। ਅਖੇ ਮੈਂ ਇਸ ਚੰਦਰੇ ਸੁਭਾਅ ਵਾਲੀ ਸੱਸ ਨਾਲ ਕਿਉਂ ਰਹਾਂ? ਬਲਜੀਤ ਵੀ ਸੋਚਾਂ ਵਿੱਚ ਪੈ ਕੇ ਆਪਣੇ ਆਪ ਨੂੰ ਕੋਸਣ ਲੱਗ ਪਿਆ ਕਿ ਉਸਨੇ ਮਾਂ ਨੂੰ ਘਰ ਲਿਆ ਕੇ ਕਿਤੇ ਬਹੁਤ ਵੱਡੀ ਗਲਤੀ ਤਾਂ ਨਹੀਂ ਕਰ ਲਈ। ਸ਼ਾਮ ਦੀ ਚਾਹ ਦਾ ਵੇਲਾ ਹੋਇਆ। ਨੂੰਹ ਨੇ ਚਾਹ ਵਾਲਾ ਗਿਲਾਸ ਸੱਸ ਦੇ ਹੱਥ ਵਿੱਚ ਫੜਾਇਆ। ਉਸਨੇ ਮੱਥੇ ਤੇ ਤਿਉੜੀ ਪਾ ਕੇ ਗਿਲਾਸ ਤਾਂ ਫੜ ਲਿਆ। ਉਸਨੇ ਚਾਹ ਦੀ ਕੇਵਲ ਇੱਕ ਹੀ ਘੁੱਟ ਭਰੀ ਸੀ, ਉਹ ਵੀ ਉਸਨੇ ਭੈੜਾ ਜਿਹਾ ਮੂੰਹ ਕਰਕੇ ਸੰਘੋਂ ਹੇਠ ਮਸਾਂ ਹੀ ਲੰਘਾਈ। ਉਸਨੇ ਚਾਹ ਦਾ ਭਰਿਆ ਹੋਇਆ ਗਿਲਾਸ ਹੇਠਾਂ ਰੱਖ ਦਿੱਤਾ। ਦਸ ਕੁ ਮਿੰਟ ਬਾਅਦ ਸਰਬਜੀਤ ਕਮਰੇ ਵਿੱਚ ਕੋਈ ਸਮਾਨ ਲੈਣ ਲਈ ਆਈ। ਚਾਹ ਦਾ ਭਰਿਆ ਹੋਇਆ ਗਿਲਾਸ ਵੇਖ ਕੇ ਉਸਨੂੰ ਜਿਵੇਂ ਗੁੱਸਾ ਜਿਹਾ ਹੀ ਚੜ੍ਹ ਗਿਆ। ਉਸਨੇ ਆਪਣੀ ਸੱਸ ਨੂੰ ਪੁੱਛਿਆ ਕਿ ਮਾਤਾ, ਚਾਹ ਕਿਉਂ ਨਹੀਂ ਪੀਤੀ? ਤੇ ਉਸਨੇ ਕਿਹਾ, ਮੈਨੂੰ ਤਾਂ ਚਾਹ ਸਵਾਦ ਨਹੀਂ ਲੱਗੀ। ਉਸੇ ਪਲ ਗੁੱਸੇ ਵਿੱਚ ਅੱਗ ਦੀ ਲਾਟ ਬਣੀ ਨੂੰਹ ਨੇ ਚਾਹ ਦਾ ਭਰਿਆ ਹੋਇਆ ਗਿਲਾਸ ਕੰਧ ਨਾਲ ਚਲਾ ਕੇ ਮਾਰਿਆ ਤੇ ਚਾਹ ਦੇ ਕੁਝ ਛਿੱਟੇ ਸੱਸ ਦੇ ਮੂੰਹ ਤੇ ਜਾ ਕੇ ਪਏ। ਬੇਸ਼ੱਕ ਉਦੋਂ ਤੱਕ ਚਾਹ ਕਾਫੀ ਹੱਦ ਤੱਕ ਠੰਡੀ ਹੋ ਚੁੱਕੀ ਸੀ, ਪਰੰਤੂ ਆਪਣੇ ਅੜਬ ਸੁਭਾਅ ਤੋਂ ਮਜਬੂਰ ਸੱਸ ਨੇ ਘਰ ਵਿੱਚ ਉਹ ਹਾਏ ਦੁਹਾਈ ਮਚਾਈ ਕਿ ਸਾਰਾ ਘਰ ਸਿਰ ਉੱਤੇ ਚੱਕ ਲਿਆ। ਸਰਬਜੀਤ ਬੋਲੀ, ਮਾਤਾ, ਕਿਹੜੀ ਗੱਲ ਨੂੰ ਇੰਨਾ ਰੌਲਾ ਪਾਇਆ? ਮੈਂ ਵੀ ਤਾਂ ਉਹ ਚਾਹ ਪੀਤੀ ਐ ਜਿਹੜੀ ਤੈਨੂੰ ਦਿੱਤੀ ਸੀ। ਮੈਨੂੰ ਤਾਂ ਚਾਹ ਵਿੱਚ ਕੋਈ ਕਮੀ ਨਜ਼ਰ ਨਹੀਂ ਆਈ। ਤੈਨੂੰ ਪਤਾ ਨਹੀਂ ਕਿਉਂ ਪਸੰਦ ਨਹੀਂ ਆਈ। ਜੇਕਰ ਤੂੰ ਬਣੀ ਬਣਾਈ ਚੀਜ਼ ਵਿੱਚ ਹੀ ਨੁਕਸ ਕੱਢਣਾ ਹੁੰਦਾ ਤਾਂ ਤੂੰ ਆਪੇ ਕਿਉਂ ਨਹੀਂ ਬਣਾ ਲੈਂਦੀ? ਸਾਰਾ ਦਿਨ ਮੰਜੇ ਤੇ ਪੈਰ ਹੇਠ ਨਹੀਂ ਲਾਉਂਦੀ। ਮੋਗੇ ਵਿਆਹੀ ਵੱਡੀ ਭੈਣ ਜੀ ਵੀ ਤਾਂ ਇਹੋ ਹੀ ਕਹਿੰਦੇ ਆ ਕਿ ਸਾਡੀ ਮਾਂ ਦਾ ਸੁਭਾਅ ਤਾਂ ਇਹੋ ਜਿਹਾ ਹੀ ਹੈ, ਤੁਸੀਂ ਉਸ ਨਾਲ ਪਿਆਰ ਨਾਲ ਰਿਹਾ ਕਰੋ। ਪਿਆਰ ਨਾਲ ਤਾਂ ਕੋਈ ਤਾਂ ਰਵੇ ਜੇ ਵੱਡਿਆਂ ਨੂੰ ਪਿਆਰ ਨਾਲ ਰਹਿਣਾ ਆਉਂਦਾ ਹੋਵੇ। ਸਰਬਜੀਤ ਵੱਲੋਂ ਚਾਹ ਦੇ ਭਰੇ ਗਲਾਸ ਨੂੰ ਕੰਧ ਨਾਲ ਮਾਰਨ ਕਾਰਨ ਇੱਕ ਵਾਰੀ ਤਾਂ ਉਹ ਅੰਦਰ ਤੱਕ ਕੰਬ ਗਈ ਸੀ।
ਘਰ ਵਿੱਚ ਹੁਣ ਉਸਦੀ ਹਾਲਤ ਇੱਦਾਂ ਦੀ ਹੋ ਗਈ ਸੀ, ਜਦੋਂ ਵੀ ਸਰਬਜੀਤ ਉਸ ਵੱਲ ਵੇਖਦੀ, ਉਹ ਅੰਦਰੋਂ ਅੰਦਰੀ ਕੰਬਣ ਲੱਗ ਜਾਂਦੀ। ਥੋੜ੍ਹੇ ਦਿਨਾਂ ਬਾਅਦ ਉਸਦੀ ਮੋਗੇ ਵਿਆਹੀ ਧੀ ਮਨਪ੍ਰੀਤ ਦਾ ਫੋਨ ਆਇਆ। ਪਹਿਲਾਂ ਉਸਨੇ ਭਰਾ ਭਰਜਾਈ ਦੀ ਸੁੱਖ ਸਾਂਦ ਪੁੱਛੀ, ਫਿਰ ਉਸਨੇ ਪੁੱਛਿਆ, ਮਾਂ ਤੁਹਾਡਾ ਕੀ ਹਾਲ ਹੈ? ਤੁਹਾਨੂੰ ਸਾਡੇ ਬਾਪੂ ਜੀ ਦੀ ਯਾਦ ਆਉਂਦੀ ਹੋਵੇਗੀ, ਪਰ ਇੱਕ ਗੱਲ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਹ ਸੰਸਾਰ ਇੱਕ ਧਰਮਸ਼ਾਲਾ ਹੈ। ਸਭ ਨੇ ਆਪੋ ਆਪਣੀ ਵਾਰੀ ਅਨੁਸਾਰ ਇੱਥੋਂ ਚਲੇ ਜਾਣਾ ਹੈ। ਤੁਸੀਂ ਭਜਨ ਬੰਦਗੀ ਵਿੱਚ ਧਿਆਨ ਲਗਾਇਆ ਕਰੋ, ਨਿੱਤ ਗੁਰੂ ਘਰ ਜਾਇਆ ਕਰੋ, ਤੁਹਾਡੇ ਮਨ ਨੂੰ ਧੀਰਜ ਆਵੇਗੀ। ਧੀ ਦੇ ਹਮਦਰਦੀ ਭਰੇ ਬੋਲ ਸੁਣ ਕੇ ਉਸ ਦਾ ਮਨ ਡੋਲ ਪਿਆ। ਉਸਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਹਟਕੋਰੇ ਲੈਂਦਿਆਂ ਉਹ ਬੋਲੀ, ਧੀਏ ਤੈਨੂੰ ਕੀ ਦੱਸਾਂ, ਮੇਰੇ ਦੋਵੇਂ ਮੁੰਡੇ ਤੇ ਨੂੰਹਾਂ ਆਪਣੇ ਨਾਲ ਮੈਨੂੰ ਰੱਖਣ ਲਈ ਤਿਆਰ ਨਹੀਂ। ਇੱਥੇ ਤਾਂ ਮੈਂ ਦੋ ਚਾਰ ਮਹੀਨਿਆਂ ਵਿੱਚ ਹੀ ਮਰ ਮੁੱਕ ਜਾਣਾ। ਜੇਕਰ ਤੂੰ ਗੁਰਮੀਤ ਸਿੰਘ ਨਾਲ ਸਲਾਹ ਕਰੇ, ਮੈਨੂੰ ਆਪਣੇ ਕੋਲ ਲੈ ਜਾਵੇਂ ਤਾਂ ਭਾਵੇਂ ਮੈਂ ਬਚ ਜਾਵਾਂ। ਮਾਂ ਦੀਆਂ ਗੱਲਾਂ ਸੁਣ ਕੇ ਧੀ ਦਾ ਇੱਕ ਵਾਰੀ ਤਾਂ ਤਰਾਹ ਹੀ ਨਿਕਲ ਗਿਆ। ਫਿਰ ਉਸਨੇ ਆਪਣੇ ਆਪ ਨੂੰ ਸੰਭਾਲਿਆ। ਫਿਰ ਉਹ ਆਪਣੀ ਮਾਂ ਨੂੰ ਬੋਲੀ, ਮਾਂ ਹੁਣ ਤੂੰ ਵੀ ਆਪਣਾ ਸੁਭਾਅ ਬਦਲ। ਅੱਜ ਕੱਲ੍ਹ ਨੂੰਹਾਂ ਵਿੱਚ ਪਹਿਲਾਂ ਵਾਲੀ ਸਬਰ ਸ਼ਾਂਤੀ ਨਹੀਂ ਹੈਗੀ। ਹੁਣ ਉਹ ਵੇਲੇ ਚਲੇ ਗਏ ਜਦੋਂ ਸੱਸ ਨੂੰਹ ਦੀ ਕੁੱਟਮਾਰ ਵੀ ਕਰ ਲੈਂਦੀ ਸੀ ਤੇ ਉਹਨੂੰ ਝਿੜਕ ਵੀ ਲੈਂਦੀ ਸੀ। ਹੁਣ ਕੋਈ ਕਿਸੇ ਦੀ ਧੌਂਸ ਨਹੀਂ ਚੱਲਦੀ। ਹੁਣ ਤਾਂ ਜੀ ਕਹੇ ਤੇ ਜੀ ਕਹਾਉਣ ਵਾਲੀ ਗੱਲ ਹੈ। ਮੇਰੀ ਭਾਬੀ ਤੈਨੂੰ ਵਧੀਆ ਰੋਟੀ ਦਿੰਦੀ ਹੈ, ਤੂੰ ਰੱਬ ਦਾ ਸ਼ੁਕਰਾਨਾ ਅਦਾ ਕਰਕੇ ਛਕ ਲਿਆ ਕਰ। ਕਾਹਦੇ ਲਈ ਤੂੰ ਆਪਣੇ ਘਰ ਵਿੱਚ ਕਲੇਸ਼ ਪਾਉਂਦੀ ਆ? ਹੁਣ ਇੱਥੇ ਸਾਡੇ ਘਰ ਦੀ ਗੱਲ ਹੈ। ਸਾਡੇ ਘਰ ਵਿੱਚ ਸਾਰਾ ਦਿਨ ਮੈਨੂੰ ਸਾਡੀ ਧੀ ਰਾਣੀ, ਸਾਡਾ ਰਾਣਾ ਪੁੱਤ ਕਹਿ ਕੇ ਬੁਲਾਉਂਦਿਆਂ ਦਾ ਮੂੰਹ ਨਹੀਂ ਸੁੱਕਦਾ। ਅੱਗੋਂ ਫਿਰ ਮੈਂ ਵੀ ਉਹਨਾਂ ਦਾ ਮੇਰੀ ਬੀਜੀ, ਮੇਰੇ ਪਾਪਾ ਕਹਿ ਕੇ ਆਦਰ ਸਤਿਕਾਰ ਕਰਦੀ ਹਾਂ। ਮੈਂ ਘਰ ਵਿੱਚ ਤਿੰਨ ਵਕਤ ਰੋਟੀ ਪਕਾ ਕੇ ਪਹਿਲਾਂ ਆਪਣੀ ਬੀਜੀ ਪਾਪਾ ਨੂੰ ਛਕਾਉਂਦੀ ਹਾਂ, ਆਪਣੇ ਬੱਚਿਆਂ ਤੇ ਗੁਰਮੀਤ ਸਿੰਘ ਨੂੰ ਬਾਅਦ ਵਿੱਚ ਰੋਟੀ ਦਿੰਦੀ ਹਾਂ। ਘਰ ਵਿੱਚ ਫਲ ਫਰੂਟ ਮਿਠਾਈ ਕੁਝ ਵੀ ਆਵੇ, ਪਹਿਲਾਂ ਆਪਣੇ ਬੀਜੀ ਪਾਪਾ ਨੂੰ ਹੀ ਦਿੰਦੀ ਹਾਂ। ਮਾਂ, ਦੁਨੀਆ ਦੇ ਦਸਤੂਰ ਅਨੁਸਾਰ ਹਰੇਕ ਧੀ ਨੇ ਮੁਟਿਆਰ ਹੋ ਕੇ ਵਿਆਹ ਕਰਵਾ ਕੇ ਆਪਣਾ ਨਵਾਂ ਸੰਸਾਰ ਸਜਾਉਣਾ ਹੀ ਹੁੰਦਾ ਹੈ। ਮੈਂ ਤਾਂ ਇਸ ਸਹੁਰੇ ਘਰ ਵਿੱਚ ਆ ਗਈ ਹਾਂ। ਹੁਣ ਤੂੰ ਆਪਣੀ ਨੂੰਹਾਂ ਨੂੰ ਆਪਣੀਆਂ ਧੀਆਂ ਸਮਝ ਕੇ ਪਿਆਰ ਕਰਿਆ ਕਰ। ਉਹ ਵੀ ਤਾਂ ਤਾਂ ਹੀ ਤੈਨੂੰ ਆਪਣੀ ਮਾਂ ਵਾਂਗ ਪਿਆਰ ਕਰਨਗੀਆਂ। ਮਾਂ, ਜਿਵੇਂ ਤੂੰ ਇੱਥੇ ਆ ਕੇ ਮੇਰੇ ਕੋਲ ਰਹਿਣ ਦੀ ਗੱਲ ਕਰਦੀ ਐ, ਇਸ ਸੰਬੰਧੀ ਗੁਰਮੀਤ ਸਿੰਘ ਨਾਲ ਗੱਲ ਕਰਾਂਗੀ। ਮੈਨੂੰ ਇਹ ਵੀ ਪਤਾ ਹੈ ਕਿ ਉਸ ਭਲੇ ਇਨਸਾਨ ਨੇ ਤੈਨੂੰ ਇੱਥੇ ਲਿਆਉਣ ਤੋਂ ਇੱਕ ਵਾਰੀ ਵੀ ਕੋਈ ਨਾਂਹ ਨੁੱਕਰ ਨਹੀਂ ਕਰਨੀ। ਪਰ ਮਾਂ, ਸੁੱਖ ਨਾਲ ਮੇਰੇ ਦੋ ਭਰਾ ਵਿਆਹੇ ਵਰੇ ਨੇ। ਭਰਾ ਭਰਜਾਈਆਂ ਦੇ ਹੁੰਦਿਆਂ ਸੁੰਦਿਆਂ ਤੂੰ ਆਪਣੀ ਧੀ ਕੋਲ ਆ ਕੇ ਬੈਠੀ ਚੰਗੀ ਲੱਗੇਂਗੀ?
ਗੁਰਮੀਤ ਦੇ ਰਿਸ਼ਤੇਦਾਰ ਮੈਨੂੰ ਕੀ ਕਹਿਣਗੇ? ਮੇਰੀ ਤਾਂ ਬਣੀ ਬਣਾਈ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਜੇ ਮੇਰੇ ਦੋਵੇਂ ਵੀਰ ਕੈਨੇਡਾ ਅਮਰੀਕਾ ਹੁੰਦੇ ਤਾਂ ਹੋਰ ਗੱਲ ਸੀ। ਨਾਲੇ ਮਾਂ, ਜੇ ਮੈਂ ਤੈਨੂੰ ਇੱਥੇ ਆਪਣੇ ਕੋਲ ਲੈ ਆਈ ਤਾਂ ਮੈਂ ਆਪਣੇ ਵੀਰ ਭਾਬੀਆਂ ਨੂੰ ਕਿਸ ਤਰ੍ਹਾਂ ਚੰਗੀ ਲੱਗਾਂਗੀ? ਇੱਥੇ ਉਹ ਹੁਣ ਮੈਨੂੰ ਵੱਡੀ ਭੈਣ ਜੀ ਕਹਿੰਦੇ ਨਹੀਂ ਥੱਕਦੇ। ਜੇ ਤੂੰ ਆਪਣੇ ਸੁਭਾਅ ਵਿੱਚ ਸ਼ਾਂਤੀ ਸਹਿਜਤਾ ਲੈ ਆਵੇਂ ਤਾਂ ਤੈਨੂੰ ਆਪਣੇ ਘਰ ਵਿੱਚ ਹੀ ਸ਼ਾਂਤੀ ਮਿਲ ਜਾਵੇਗੀ। ਚਲੋ ਠੀਕ ਹੈ, ਹੁਣ ਮੈਂ ਫੋਨ ਬੰਦ ਕਰਦੀ ਹਾਂ। ਮੈਂ ਦੋਵੇਂ ਵੀਰ ਭਾਬੀਆਂ ਨਾਲ ਫੋਨ 'ਤੇ ਗੱਲ ਕਰਾਂਗੀ। ਫੋਨ ਬੰਦ ਕਰਕੇ ਜਿਉਂ ਹੀ ਪਿੱਛੇ ਮੁੜੀ ਤਾਂ ਸਾਹਮਣੇ ਗੁਰਮੀਤ ਸਿੰਘ ਨੂੰ ਖੜ੍ਹਾ ਵੇਖ ਕੇ ਬੋਲੀ, ਸਰਦਾਰ ਸਾਹਿਬ, ਤੁਸੀਂ ਸਾਰੀ ਗੱਲਬਾਤ ਸੁਣ ਹੀ ਲਈ ਹੈ, ਪਰੰਤੂ ਫਿਰ ਵੀ ਮੈਂ ਤੁਹਾਨੂੰ ਸਾਫ਼-ਸਾਫ਼ ਦੱਸ ਦਿੰਦੀ ਹਾਂ ਕਿ ਮੇਰੀ ਮਾਂ ਦਾ ਸੁਭਾਅ ਹੀ ਚੰਗਾ ਨਹੀਂ। ਮੈਂ ਤਾਂ ਸ਼ੁਰੂ ਤੋਂ ਹੀ ਉਸ ਘਰ ਵਿੱਚ ਜੰਮੀ ਪਲੀ ਹਾਂ। ਹਮੇਸ਼ਾ ਕਿਸੇ ਨਾ ਕਿਸੇ ਗੱਲ ਤੋਂ ਸਾਡੇ ਬਾਪੂ ਜੀ ਨਾਲ ਆਡਾ ਲਾਈ ਰੱਖਦੀ ਸੀ। ਹੁਣ ਮਾਂ ਆਪਣੇ ਮਨ ਵਿੱਚ ਇੱਕੋ ਗੱਲ ਧਾਰੀ ਬੈਠੀ ਹੈ ਕਿ ਆਪਣੀ ਧੀ ਜਵਾਈ ਕੋਲ ਇੱਥੇ ਮੋਗੇ ਆ ਕੇ ਰਹਿਣਾ ਹੈ। ਪਤਨੀ ਦੀ ਸਾਰੀ ਗੱਲਬਾਤ ਸੁਣ ਕੇ ਉਹ ਬੋਲਿਆ, ਮਨਪ੍ਰੀਤ, ਮਾਂ ਜੀ ਨੂੰ ਇੱਥੇ ਲਿਆਉਣ ਵਿੱਚ ਮੈਨੂੰ ਤੇ ਬੀਜੀ ਪਾਪਾ ਜੀ ਨੂੰ ਰੱਤੀ ਭਰ ਦਾ ਵੀ ਦੁੱਖ ਨਹੀਂ ਹੈ। ਸੁੱਖ ਨਾਲ ਰੱਬ ਦਾ ਦਿੱਤਾ ਹੋਇਆ ਸਭ ਕੁਝ ਹੈ ਆਪਣੇ ਕੋਲ। ਪਰੰਤੂ ਮੈਂ ਇਸ ਗੱਲ ਤੋਂ ਭਲੀ ਭਾਂਤੀ ਜਾਣੂ ਹਾਂ ਕਿ ਮਾਂ ਜੀ ਨੇ ਇੱਥੇ ਆ ਕੇ ਵੀ ਸ਼ਾਂਤੀ ਨਾਲ ਮਿਲ ਕੇ ਨਹੀਂ ਰਹਿ ਸਕਣਾ। ਸਿਆਣੇ ਆਖਦੇ ਆ ਕਿ ਦੂਰ ਦੇ ਢੋਲ ਹੀ ਸੁਹਾਵਣੇ ਹੁੰਦੇ ਆ। ਇੱਥੇ ਆ ਕੇ ਮਾਂ ਜੀ ਦੀ ਸੁਰਤ ਆਪਣੇ ਪੋਤੇ ਪੋਤੀਆਂ ਵਿੱਚ ਹੀ ਲੱਗੀ ਰਹਿਣੀ ਹੈ। ਇਹ ਤੈਨੂੰ ਵੀ ਪਤਾ ਹੈ ਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਦੂਜੀ ਗੱਲ ਇਹ ਵੀ ਹੈ, ਜਦੋਂ ਮਾਂ ਜੀ ਨੂੰ ਆਪਾਂ ਇੱਥੇ ਆਪਣੇ ਕੋਲ ਲੈ ਆਵਾਂਗੇ, ਬਲਜੀਤ ਤੇ ਬਲਕਾਰ ਸਿੰਘ ਨਾਲ ਆਪਣੀ ਫਿੱਕ ਪੈ ਜਾਣੀ ਹੈ। ਹੁਣ ਜਦੋਂ ਉਹਨਾਂ ਦਾ ਮਨ ਕਰਦਾ ਆਪਾਂ ਨੂੰ ਮਿਲਣ ਆ ਜਾਂਦੇ ਆ, ਆਪਾਂ ਵੀ ਚਲੇ ਜਾਂਦੇ ਹਾਂ। ਇਹਨਾਂ ਰਿਸ਼ਤਿਆਂ ਵਿਚਲਾ ਮੋਹ ਪਿਆਰ ਨਿੱਘ ਦੂਰ ਰਹਿ ਕੇ ਹੀ ਵੱਧਦਾ ਹੈ। ਇਸ ਲਈ ਚੰਗਾ ਤਾਂ ਇਹੀ ਰਹੇਗਾ ਕਿ ਸ਼ਾਮ ਨੂੰ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਬਲਜੀਤ ਸਿੰਘ ਨੂੰ ਫੋਨ ਕਰਦੇ ਹਾਂ। ਬਾਕੀ ਜੇਕਰ ਫਿਰ ਵੀ ਲੋੜ ਹੋਈ ਤਾਂ ਸਵੇਰੇ ਆਪਾਂ ਗੱਡੀ 'ਤੇ ਜਾ ਕੇ ਮਾਂ ਜੀ ਨੂੰ ਮਿਲ ਆਵਾਂਗੇ। ਠੀਕ ਆ ਜੀ, ਤੁਸੀਂ ਹੱਥ ਮੂੰਹ ਧੋ ਕੇ ਆਓ, ਮੈਂ ਦਾਲ ਨੂੰ ਤੜਕਾ ਲਾ ਕੇ ਪਹਿਲਾਂ ਬੀਜੀ ਪਾਪਾ ਜੀ ਨੂੰ ਪ੍ਰਸ਼ਾਦਾ ਛਕਾ ਦੇਵਾਂ। ਸ਼ਾਮ ਦੀ ਰੋਟੀ ਟੁੱਕ ਪਕਾ ਖਾ ਕੇ ਉਹ ਸੱਤ ਵਜੇ ਵਿਹਲੀ ਹੋ ਗਈ। ਉਸਨੇ ਉਸੇ ਵੇਲੇ ਪਟਿਆਲੇ ਰਹਿੰਦੀ ਆਪਣੀ ਭਾਬੀ ਨੂੰ ਫੋਨ ਲਾ ਲਿਆ। ਜਦੋਂ ਉਸਨੇ ਵੇਖਿਆ ਕਿ ਉਸਦੀ ਨਨਾਣ ਦਾ ਫੋਨ ਆਇਆ, ਉਸਨੂੰ ਤਾਂ ਜਿਵੇਂ ਇੱਕਦਮ ਚਾਅ ਹੀ ਚੜ੍ਹ ਗਿਆ ਹੋਵੇ। ਫੋਨ ਚੱਕ ਕੇ ਉਹ ਬੋਲੀ, ਵੱਡੀ ਭੈਣ ਜੀ ਪੈਰੀਂ ਪੈਂਦੀ ਹਾਂ। ਹੋਰ ਸੁਣਾਓ ਤੁਸੀਂ, ਵੱਡੇ ਵੀਰ ਜੀ, ਤੁਹਾਡੇ ਬੀਜੀ ਪਾਪਾ, ਬੱਚੇ ਸਾਰੇ ਠੀਕ ਆ? ਰਾਜੀ ਖੁਸ਼ੀ ਨੇ? ਭਾਬੀ, ਕੁਦਰਤ ਦੀ ਰਹਿਮਤ ਆ, ਸਾਰੇ ਰਾਜੀ ਖੁਸ਼ੀ ਆ। ਤੁਸੀਂ ਸੁਣਾਓ, ਮੇਰੇ ਵੀਰ ਜੀ ਦਾ, ਭਤੀਜਿਆਂ ਦਾ, ਮਾਂ ਦਾ ਕੀ ਹਾਲ ਹੈ? ਤੁਹਾਡੇ ਵੱਡਿਆਂ ਦਾ ਆਸ਼ੀਰਵਾਦ ਹੈ ਭੈਣ ਜੀ, ਸਾਰੇ ਰਾਜੀ ਖੁਸ਼ੀ ਆਂ।
ਭੈਣ ਜੀ, ਤੁਹਾਨੂੰ ਆਇਆਂ ਨੂੰ ਚਾਰ ਮਹੀਨੇ ਹੋ ਗਏ। ਤੁਹਾਨੂੰ ਸਾਰੇ ਬਹੁਤ ਯਾਦ ਕਰਦੇ ਹਾਂ। ਬੱਚਿਆਂ ਦੀ ਪੜ੍ਹਾਈ ਕਰਕੇ ਸਾਤੋਂ ਘਰੋਂ ਨਿਕਲਿਆ ਹੀ ਨਹੀਂ ਜਾਂਦਾ, ਪਰ ਅਸੀਂ ਤੁਹਾਨੂੰ ਮਿਲਣ ਜ਼ਰੂਰ ਆਵਾਂਗੇ। ਅੱਛਾ ਭਾਬੀ, ਇਹ ਦੱਸ ਕਿ ਮਾਂ ਦੇ ਸੁਭਾਅ ਵਿੱਚ ਕੋਈ ਠਰਮਾ ਆਇਆ ਜਾਂ ਨਹੀਂ? ਭੈਣ ਜੀ, ਮਾਂ ਜੀ ਬਾਰੇ ਕੀ ਦੱਸਾਂ, ਤੁਸੀਂ ਵੱਡੇ ਹੋ, ਸਭ ਜਾਣਦੇ ਹੋ। ਭੈਣ ਜੀ, ਮਾਂ ਜੀ ਦਾ ਬਲੱਡ ਪ੍ਰੈਸ਼ਰ ਜ਼ਿਆਦਾ ਰਹਿੰਦਾ, ਸ਼ੂਗਰ ਵੀ ਆ ਉਹਨਾਂ ਨੂੰ, ਹਾਰਟ ਦੇ ਮਰੀਜ਼ ਵੀ ਨੇ। ਤੁਹਾਡੇ ਵੀਰ ਜੀ ਜਦੋਂ ਡਾਕਟਰ ਕੋਲ ਲੈ ਕੇ ਗਏ ਸੀ ਤਾਂ ਡਾਕਟਰ ਨੇ ਮਾਂ ਜੀ ਨੂੰ ਅਤੇ ਸਾਨੂੰ ਦੋਵਾਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਦਾਲ ਭਾਜੀ ਵਿੱਚ ਲੂਣ ਮਿਰਚ ਬਿਲਕੁਲ ਘੱਟ ਪਾਉਣਾ ਹੈ, ਚਾਹ ਦੁੱਧ ਵਿੱਚ ਵੀ ਮਿੱਠਾ ਬਿਲਕੁਲ ਨਹੀਂ ਪਾਉਣਾ, ਜੇ ਪਾਉਣਾ ਤਾਂ ਬਹੁਤ ਘੱਟ। ਬਿਮਾਰੀ ਕਰਕੇ ਮੈਂ ਦਾਲ ਇਹਨਾਂ ਅਨੁਸਾਰ ਹੀ ਬਣਾਉਂਦੀ ਹਾਂ ਤਾਂ ਜੋ ਬਿਮਾਰੀ ਅੱਗੇ ਨਾ ਵਧੇ। ਚਾਹ ਵਿੱਚ ਵੀ ਖੰਡ ਬਹੁਤ ਘੱਟ ਪਾਉਂਦੀ ਹਾਂ। ਪਰ ਮਾਂ ਜੀ ਨੇ ਹਮੇਸ਼ਾ ਮੈਨੂੰ ਤੇ ਤੁਹਾਡੇ ਵੀਰ ਜੀ ਨੂੰ ਕੁਝ ਨਾ ਕੁਝ ਕਹਿਣਾ ਹੀ ਹੁੰਦਾ। ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਂ ਦੀਆਂ ਤੱਤੀਆਂ ਠੰਡੀਆਂ ਸੁਣਦੀ ਰਹਿੰਦੀ ਹਾਂ। ਆਖਿਰ ਮੈਂ ਵੀ ਇਨਸਾਨ ਹਾਂ, ਮੈਂ ਝੂਠ ਨਹੀਂ ਬੋਲਦੀ। ਕਦੇ ਕਦਾਈ ਸਤੀ ਹੋਈ ਨੂੰ ਮੇਰੇ ਕੋਲੋਂ ਵੀ ਉੱਚਾ ਨੀਵਾਂ ਬੋਲਿਆ ਜਾਂਦਾ, ਜਿਹਦੇ ਲਈ ਮੈਂ ਬਾਅਦ ਵਿੱਚ ਪਛਤਾਉਂਦੀ ਵੀ ਬਹੁਤ ਹਾਂ। ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਵੀ ਮੰਗਦੀ ਹਾਂ। ਬਾਕੀ ਭੈਣ ਜੀ, ਤੁਸੀਂ ਵੱਡੇ ਹੋ, ਮਾਂ ਜੀ ਨੂੰ ਸਮਝਾ ਸਕਦੇ ਹੋ। ਸਾਡੇ ਦੋਹਾਂ ਜੀਆਂ ਦੀ ਗੱਲ ਤਾਂ ਮਾਂ ਜੀ ਨੂੰ ਵਿਉ ਵਰਗੀ ਲੱਗਦੀ ਹੈ। ਕੋਈ ਨਾ ਭਾਬੀ, ਕੋਈ ਸੰਸਾ ਨਾ ਕਰ। ਤੇਰੀ ਤੇ ਵੀਰੇ ਦੀ ਸ਼ਾਬਾਸ਼ ਆ ਜਿਹੜੇ ਇੰਨੀ ਕੱਬੀ ਸੁਭਾਅ ਵਾਲੀ ਮਾਂ ਨਾਲ ਕੱਟੀ ਜਾਂਦੇ ਹੋ। ਚੱਲ ਠੀਕ ਆ ਭਾਬੀ, ਅਸੀਂ ਕੱਲ੍ਹ ਸਵੇਰੇ ਹੀ ਤੁਹਾਡੇ ਕੋਲ ਆਉਂਦੇ ਹਾਂ। ਸਤਿ ਸ਼੍ਰੀ ਅਕਾਲ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਅਗਲੇ ਦਿਨ ਸਵੇਰੇ ਦਸ ਕੁ ਵਜੇ ਉਹ ਦੋਵੇਂ ਜੀ ਪਟਿਆਲੇ ਪਹੁੰਚ ਗਏ। ਭਾਬੀ ਅਤੇ ਵੀਰ ਦੋਨਾਂ ਨੇ ਉਹਨਾਂ ਦਾ ਬੜੀ ਗਰਮਜੋਸ਼ੀ ਨਾਲ ਸਵਾਗਤ ਕੀਤਾ। ਜਦੋਂ ਉਹ ਦੋਵੇਂ ਮਾਂ ਨੂੰ ਮਿਲੇ ਤਾਂ ਇੱਕ ਵਾਰ ਤਾਂ ਮਾਂ ਦੀਆਂ ਅੱਖਾਂ ਝਲਕ ਪਈਆਂ। ਦੋਹਾਂ ਦੇ ਮੱਥੇ ਤੇ ਪਿਆਰ ਦੇਣ ਉਪਰੰਤ ਉਹ ਬੋਲੀ, ਸ਼ੁਕਰ ਹੈ ਕਿ ਮੇਰੀ ਧੀ ਜਵਾਈ ਮੈਨੂੰ ਮਿਲਣ ਆਏ। ਨਹੀਂ ਮਾਂ, ਇਹੋ ਜਿਹੀ ਕੋਈ ਗੱਲ ਨਹੀਂ, ਬਸ ਇੱਕ ਤੇਰੇ ਕਰਕੇ ਹੀ ਸੋਚ-ਸੋਚ ਕੇ ਉਦਾਸ ਹੋ ਜਾਂਦੀ ਹਾਂ, ਧੀ ਨੇ ਆਖਿਆ। ਲੈ, ਮੇਰੇ ਬਾਰੇ ਕਿਉਂ ਸੋਚਦੀ ਰਹਿੰਦੀ ਐ? ਲੈ ਧੀਏ, ਮੈਂ ਤੇਰੇ ਤੇ ਗੁਰਮੀਤ ਸਿੰਘ ਨਾਲ ਵਾਅਦਾ ਕਰਦੀ ਹਾਂ ਕਿ ਅੱਜ ਤੋਂ ਬਾਅਦ ਮੈਂ ਆਪਣੇ ਨੂੰਹ ਪੁੱਤਰਾਂ ਨਾਲ ਰਲ ਕੇ ਪਿਆਰ ਨਾਲ ਰਹਾਂਗੀ, ਕੋਈ ਕੌੜਾ ਸ਼ਬਦ ਨਹੀਂ ਬੋਲਾਂਗੀ। ਧੀਏ, ਕੱਲ੍ਹ ਰਾਤ ਜਿਹੜੇ ਬੋਲ ਤੂੰ ਫੋਨ ਤੇ ਮੈਨੂੰ ਕਹੇ, ਉਹਨਾਂ ਨਾਲ ਤਾਂ ਮੇਰਾ ਹਿਰਦਾ ਹੀ ਠਰ ਗਿਆ, ਮਾਂ ਨੇ ਅੱਖਾਂ ਭਰ ਕਿਹਾ। ਮਾਂ ਦੇ ਮੂੰਹੋਂ ਇੰਨੀਆਂ ਸੋਹਣੀਆਂ-ਸੋਹਣੀਆਂ ਗੱਲਾਂ ਸੁਣ ਕੇ ਧੀ ਜਵਾਈ ਤੇ ਪੁੱਤ ਦਾ ਮਨ ਖੁਸ਼ ਹੋ ਗਿਆ। ਮਨਪ੍ਰੀਤ ਤੇ ਬਲਜੀਤ ਸਿੰਘ ਦੇ ਹੱਥ ਮਾਂ ਦੇ ਪੈਰੀਂ ਜਾ ਲੱਗੇ। ਮਾਂ ਨੇ ਦੋਹਾਂ ਨੂੰ ਉਠਾਉਂਦੇ ਹੋਏ ਆਪਣੇ ਗਲ ਨਾਲ ਲਾ ਲਿਆ। ਇਹ ਸਭ ਵੇਖ ਕੇ ਨੂੰਹ ਦੇ ਆਪ ਮੁਹਾਰੇ ਹੀ ਹੱਥ ਜੁੜ ਗਏ। ਸਾਰਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਦੁਪਹਿਰ ਦਾ ਭੋਜਨ ਕਰਨ ਉਪਰੰਤ ਧੀ ਜਵਾਈ ਖੁਸ਼ੀ-ਖੁਸ਼ੀ ਗੱਲਾਂ ਕਰਦੇ ਹੋਏ ਮੋਗੇ ਨੂੰ ਚਲੇ ਗਏ। ਧੀਆਂ ਨੂੰ ਹਮੇਸ਼ਾ ਸਹੀ ਗੱਲ ਹੀ ਕਰਨੀ ਚਾਹੀਦੀ ਹੈ। ਜੇ ਮਾਂ ਸਹੀ ਹੈ ਤਾਂ ਮਾਂ ਦਾ ਸਾਥ ਦਿਓ, ਜੇ ਭਰਾ ਭਰਜਾਈਆਂ ਸਹੀ ਨੇ ਤਾਂ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਕਦੇ ਵੀ ਇੱਕ ਪਾਸੇ ਦੀ ਗੱਲ ਨਹੀਂ ਕਰਨੀ ਚਾਹੀਦੀ।
ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ। ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।